ਇਹ ਜੀ ਆਪਾਂ ਕਾਂਗਰਸ ਪਾਰਟੀ ਤੋਂ ਜੋ ਸੁਖਵੰਤ ਕੌਰ ਅਹ, ਚੋਣ ਲੜ ਰਹੇ ਆ ਜ਼ਿਲ੍ਹਾ ਪ੍ਰੀਸ਼ਦ ਦੀ, ਇਹ ਮੇਰੀ ਅਹ, ਧਰਮ ਪਤਨੀ ਹੈ। ਔਰ ਸੋ ਆਪਾਂ ਇਸ ਟਾਈਮ ਅਜੇ ਅਹ, ਪਿੰਡ ਸਿੱਧਵਾਂ ਤੇ ਚੋਟ ਦੇ ਬੂਥ ਇੱਥੇ ਇੱਕੋ ਸਕੂਲ ਦੇ ਵਿੱਚ ਹੈ, ਵੋਟਾਂ ਪੈ ਰਹੀਆਂ ਨੇ। ਇਹਦੇ ਤੋਂ ਆਪਣਾ ਬਹੁਤ ਸ਼ਾਂਤੀਪੂਰਵਕ ਨਾਲ ਪੈ ਰਹੀਆਂ ਵੋਟਾਂ। ਇਸ ਪਿੰਡ ਵਿੱਚ ਕੋਈ ਅਹ, ਪੌਣੇ ਕੁ ਅੱਠ ਸੌ ਇਸ ਪਿੰਡ 'ਚ ਹੈ, ਸਾਢੇ ਕੁ ਤਿੰਨ ਸੌ ਚੋਟ 'ਚ ਹੈ, ਜਿਹੜੀ ਆਪਣਾ ਬੜੇ ਲੋਕ ਕੁਝ ਅਹ, ਸਵੇਰ ਤੋਂ ਲਾਈਨਾਂ ਲੱਗੀਆਂ ਪਈਆਂ, ਪਾ ਰਹੇ ਆ ਲੋਕ ਬਹੁਤ ਉਤਸ਼ਾਹ। ਵਿਕਾਸ ਤੇ ਵੇਖੋ ਜੀ, ਇਹ ਅਹ, ਪਹਿਲਾਂ ਪਿੰਡ ਦੇ ਸਰਪੰਚ ਵੀ ਰਹੇ ਹੈ ਤੇ ਅਹ, ਵਿਕਾਸ ਪੱਖੋਂ ਤੇ ਆਪਾਂ ਪ- ਕੋਈ ਇਦਾਂ ਦੀ ਕਸਰ ਨਹੀਂ ਛੱਡੀ, ਕੋਈ ਕਸਰ ਰਹਿਣ ਨਹੀਂ ਦਿੱਤੀ ਜਾਏਗੀ। ਜਿਹੜਾ ਪਿੰਡ 'ਚ ਜਿਹੜਾ ਵੀ ਕੋਈ ਕੰਮ ਹੋਵੇਗਾ, ਪਹਿਲ ਦੇ ਆਧਾਰ ਤੇ ਕੀਤਾ ਜਾਏਗਾ। ਜਿਹੜਾ ਵੀ ਇੱਕ ਤੇ ਸਰ ਬ- ਜਿਹੜਾ ਨਸ਼ਿਆਂ ਦਾ ਮੁੱਦਾ ਬਹੁਤ ਜ਼ਿਆਦਾ ਹੈ, ਇੱਕ ਜਿਹੜੀ ਲੁੱਟ ਖੋਹ ਹੋ ਰਹੀ ਹੈ ਪ੍ਰਸ਼ਾਸਨ, ਇਹ ਬ- ਇਹ ਜਿਹੜੀਆਂ ਚੀਜ਼ਾਂ ਬਹੁਤ ਧਿਆਨ 'ਚ ਲਿਆਉਣੀਆਂ। ਲੋਕਾਂ ਦੇ ਰਾਸ਼ਨ ਕਾਰਡ ਕੱਟ ਕੇ ਕਿਸੇ ਦੀ ਪੈਨਸ਼ਨ ਲਵਾਉਣ ਵਾਲੀ ਹੈ, ਕਿਸੇ ਦੇ ਸੜਕਾਂ ਦਾ ਮਾੜਾ ਹਾਲ ਵਾ ਪਿੰਡਾਂ 'ਚ, ਅਹ, ਜਿਹੜਾ ਵਾ ਗਲੀ ਗਲੀ ਦੇ ਵਿੱਚ ਗੰਦ ਪੈ ਗਿਆ। ਉਹ ਸੋ ਸਾਢੇ ਚਾਰ ਸਾਲ ਹੋ ਗਏ ਆ ਸਰਕਾਰ ਨੇ, ਉਹਦੇ ਤੋਂ ਬਾਅਦ ਕੁਝ ਕੀਤਾ ਤਾਂ ਹੈ ਹੀ ਨਹੀਂ। ਜੇ ਅੱਜ ਸ਼ਾਇਦ ਇਹਨਾਂ ਨੇ ਕੰਮ ਕੀਤੇ ਹੁੰਦੇ ਤੇ ਅੱਜ ਇੰਨੀਆਂ ਇਹਨਾਂ ਨੂੰ ਰੈਲੀਆਂ ਕਰਨ ਦੀ ਜਾਂ ਦੌੜ ਭੱਜ ਕਰਨ ਦੀ ਜ਼ਰੂਰਤ ਨਾ ਪੈਂਦੀ। ਬਿਲਕੁਲ ਜ਼ਰੂਰ ਕਰੇਗੀ ਜੀ। ਉਸੇ ਜਿਹੜੇ ਪੰਜ ਸਾਲ ਕਾਂਗਰਸ ਦੇ ਟਾਈਮ ਕੰਮ ਹੋਏ ਆ, ਉਹਦੀ ਵਜ੍ਹਾ ਨਾਲ ਹੀ ਲੋਕ ਅੱਜ ਇੰਨੀਆਂ ਲਾਈਨਾਂ 'ਚ ਭੀੜ ਇਕੱਠੀ ਕਰ ਕਰਕੇ ਵੋਟਾਂ ਪਾਉਣ ਦੇ। ਲੋਕ ਚਾਹੁੰਦੇ ਆ ਦੁਬਾਰਾ ਕਾਂਗਰਸ ਦਾ ਰਾਜ ਆਵੇ ਤੇ ਜਿਹੜਾ ਵਿਕਾਸੀ 'ਚ ਤੇਜ਼ ਤੇਜ਼ੀ ਹੋਵੇ। ਜੋ ਪਿਛਲੇ ਪੰਜ ਸਾਲ ਕੰਮ ਹੋਏ ਆ, ਉਹਦੇ ਮੁਕਾਬਲੇ ਤੇ ਤੇ ਸਾਢੇ ਚਾਰ ਸਾਲ 'ਚ ਇਹਨਾਂ ਕੁਝ ਵੀ ਨਹੀਂ ਕੀਤਾ।
ਦਿਲਪ੍ਰੀਤ ਕੌਰ ਜੀ, ਇਹ ਸਿੱਧਵਾਂ ਪਿੰਡ ਤੋਂ ਆਏ ਆ ਜੀ। ਬਹੁਤ ਵਧੀਆ ਜੀ। ਹਾਂਜੀ, ਬਹੁਤ ਸ਼ਾਂਤੀ ਨਾਲ ਜੀ, ਕਿਉਂਕਿ ਸਾਡੇ ਸਰਪੰਚ ਸਾਹਿਬ ਜਿਹੜੇ ਸਾਡੇ ਕੈਂਡੀਡੇਟ ਖਲੋਤੇ ਨੇ, ਇਹ ਬਹੁਤ ਪਿਆਰ ਵਾਲੇ ਨੇ। ਇਹ ਸਾਰਿਆਂ ਦੀ, ਵੱਡਿਆਂ ਨਿੱਕਿਆਂ ਦੀ, ਸਭ ਦੀ ਬਹੁਤ ਰਿਸਪੈਕਟ ਕਰਦੇ ਨੇ ਤੇ ਬਹੁਤ ਪਿਆਰ ਕਰਦੇ ਨੇ। ਇਸ ਕਰਕੇ ਭਾਈਚਾਰੇ ਨੂੰ ਤੇ ਇਹ ਬਹੁਤ ਪਸੰਦ ਕਰਦੇ ਨੇ। ਇਸ ਕਰਕੇ ਸਭ ਕੁਝ ਸ਼ਾਂਤੀ ਨਾਲ ਹੀ ਹੋ ਰਿਹਾ ਜੀ। ਵੈਸੇ ਤੇ ਸਾਡੇ ਸਰਪੰਚ ਸਾਹਿਬ ਨੇ ਸਭ ਦੀ ਬਹੁਤ ਮਦਦ ਕਰਦੇ, ਕਦੀ ਕਿਸੇ ਨੂੰ ਖਾਲੀ ਨਹੀਂ ਬੋਲ ਮੋੜਦੇ। ਵਿਕਾਸ ਤੇ ਇਹਨਾਂ ਨੇ ਹੋਰ ਬਹੁਤ ਕਰਵਾਏ ਨੇ। ਬਾਕੀ ਇਹ ਸਮਝਦਾਰ ਨੇ, ਜੋ ਜੋ ਕੁਛ ਇਹਨਾਂ ਨੂੰ ਚੰਗਾ ਲੱਗੇਗਾ ਇਹ ਸਭ ਕੁਝ ਕਰਵਾਉਣਗੇ। ਕਰਵਾਇਆ ਵੀ ਬਹੁਤ ਕੁਛ ਹੈ ਇਹਨਾਂ ਨੇ, ਬਹੁਤ ਜ਼ਿਆਦਾ ਕੁਛ। ਤੇ ਗਰੀਬ ਹੋਵੇ, ਅਮੀਰ ਹੋਵੇ, ਕਦੀ ਕਿਸੇ ਨੂੰ ਖਾਲੀ ਨਹੀਂ ਮੋੜਦੇ ਆਪਣੇ ਘਰੋਂ।
ਮੈਂ ਸਿੱਧਵਾਂ ਪਿੰਡ ਦੀ ਹਾਂ, ਨਾਮ ਮੇਰਾ ਰਜਿੰਦਰ ਕੌਰ ਆ, ਡਾਕਟਰ ਆਫ ਦਰਬਾਗ ਸਿੰਘ।
ਅੱਜ ਵੋਟ ਪਾ ਕੇ ਆਏ ਹੋ, ਕਿਸ ਤਰ੍ਹਾਂ ਲੱਗਾ?
ਬਹੁਤ ਵਧੀਆ ਲੱਗਿਆ।
ਬਿਲਕੁਲ ਸ਼ਾਂਤਮਈ ਢੰਗ ਨਾਲ?
ਹਾਂਜੀ, ਬਹੁਤ ਵਧੀਆ।
ਕੀ ਵਿਕਾਸ ਚਾਹੁੰਦੇ ਪਿੰਡਾਂ 'ਚ?
ਵਿਕਾਸ ਪਹਿਲੇ ਦੌਰ ਤੇ ਤੇ ਮੈਂ ਚਾਹੁੰਦੀ ਕਿ ਸਾਡੇ ਪਿੰਡ 'ਚ ਨਸ਼ਾ ਖਤਮ ਹੋਣਾ ਚਾਹੀਦਾ, ਮਤਲਬ ਸਾਡੇ ਇਲਾਕਿਆਂ 'ਚ ਨਸ਼ਾ ਖਤਮ ਹੋਣਾ ਚਾਹੀਦਾ। ਤੇ ਬਾਕੀ ਜੋ ਵੀ ਮਾੜਾ ਮੋਟਾ ਕੰਮ ਰਹਿੰਦਾ ਹੋਵੇ, ਸਾਡੇ ਸਰਪੰਚ ਸਾਹਿਬ ਕਰਨਗੇ। ਪਹਿਲਾਂ ਵੀ ਇਹਨਾਂ ਨੇ ਬਹੁਤ ਵਧੀਆ ਕੀਤਾ ਵਾ, ਕਿਸੇ ਗੱਲ ਦੀ ਕਮੀ ਨਹੀਂ ਛੱਡੀ। ਤੇ ਹੁਣ ਥੋੜਾ ਜਿਹਾ ਖਲਾਰਾ ਗਲੀਆਂ 'ਚ ਜ਼ਿਆਦਾ ਪਿਆ ਵਾ, ਚਲੋ ਜਦੋਂ ਟਾਈਮ ਆਏਗਾ ਤੇ ਆਪੇ ਕਰਨਗੇ। ਉਤਰੇਗੀ ਜੀ। ਬਰਿੰਦਰ ਮੀਰ ਜੀ ਅੱਗੇ ਵੀ ਬਹੁਤ ਖਰੇ ਉਤਰੇ ਨੇ ਤੇ ਹੁਣ ਵੀ ਅੱਗੋਂ ਪੂਰੀ ਉਮੀਦ ਰੱਖਦੇ ਆ ਉਹਨਾਂ ਤੋਂ ਕਿ ਚਲੋ ਸਾਡਾ ਸਾਥ, ਹਾਂਜੀ, ਕਰਾਂਗੇ ਜੀ।
ਮੈਂ ਸਰਪੰਚ ਪੇੜ ਪਿੰਡ ਚੋੜ ਸਿੱਧਵਾਂ ਮਨਜਿੰਦਰ ਸਿੰਘ। ਸਾਡਾ ਪਿੰਡ ਚੋੜ ਸਿੱਧਵਾਂ, ਇੱਥੇ ਦੋ ਬੂਥ ਬਣੇ ਨੇ, ਸਿੱਧਵਾਂ ਦਾ ਅਲੱਗ ਆ, ਚੋੜਾਂ ਦਾ ਅਲੱਗ ਵਾ, ਤੇ ਬੜਾ ਵਧੀਆ ਅਮਨ ਅਮਾਨ ਨਾਲ ਵੋਟਾਂ ਪੈਣ ਡਈਆਂ ਨੇ। ਇੱਦਾਂ ਪੈਣੀਆਂ ਚਾਹੀਦੀਆਂ ਸਾਰੇ ਥਾਈਂ, ਜਿੱਦਾਂ ਵੀ ਅਮਨ ਅਮਾਨ ਨਾਲ ਵੋਟ। ਵੋਟ ਸਿੱਧਵਾਂ ਦੀ ਲਗਭਗ ਜਿਹੜੀ ਆ ਸੱਤ ਸੌ ਤੇ ਤੀਹ ਬੱਤੀ ਵੋਟਾਂ ਨੇ, ਤੇ ਚੋੜਾਂ ਦੀ ਅਲੱਗ ਆ, ਕੋਈ ਤਿੰਨ ਚਾਰ ਸੌ ਵੋਟ, ਚਾਰ ਸੌ ਉਹਦੀ ਚੋੜ ਪਿੰਡ। ਵਿਕਾਸ ਦਾ ਮੁੱਦਾ ਚਲੋ ਜੇ ਪਾਰਟੀ ਦੇ ਬੰਦੇ ਬਣਦੇ ਆ ਤਾਂ ਉਹਨਾਂ ਨੂੰ ਦੱਸਾਂਗੇ, ਉਹ ਅਸੀਂ ਕੰਮ ਕਰਨ ਦੇ ਆ, ਜਿਹੜੇ ਉਹਨਾਂ ਦੇ ਹੱਥ 'ਚ ਕੰਮ ਨੇ ਉਹਨਾਂ ਕੋਲ ਲਿਆ ਕੇ ਪਿੰਡ ਨੂੰ ਕੋਈ ਸਹੂਲਤ ਮਿਲੇਗੀ ਤੇ ਦਵਾਵਾਂਗੇ ਜ਼ਰੂਰ।
ਮੇਰਾ ਨਾਂ ਜੀ ਗੁਰਿੰਦਰਜੀਤ ਸਿੰਘ, ਜ਼ੋਨ ਨੰਬਰ ਪੰਦਰਾਂ ਚੱਗੂਵਾਲ, ਬਲਾਕ ਸੰਮਤੀ ਦੀ ਚੋਣ ਲੜਨ ਡਿਆ ਜੀ। ਕਾਂਗਰਸ ਪਾਰਟੀ ਵੱਲੋਂ ਲੜ ਰਿਹਾ ਜੀ। ਚੋਣ ਨਿਸ਼ਾਨ ਮੇਰਾ ਪੰਜਾ ਕਾਂਗਰਸ ਦਾ, ਤੇ ਬਹੁਤ ਵਧੀਆ ਮਾਹੌਲ ਆ ਜੀ, ਸਾਫ ਸੁਥਰੀ ਇਲੈਕਸ਼ਨ ਚੱਲਣ ਡਈ। ਪਿੰਡ 'ਚ ਕਰੀਬ ਪੰਜ ਸੌ ਚਾਲੀ ਕੁ ਵੋਟਾਂ ਜੀ, ਲਗਭਗ ਜੀ ਦੋ ਸੌ ਸੱਠ ਪੈਂਹਠ ਲੇਡੀਜ਼ ਆ, ਦੋ ਸੌ ਸੱਠ ਪੈਂਹਠ ਜੈਂਟਸ ਆ। ਸਰ, ਅਸੀਂ ਸਰਪੰਚ ਰਹੇ ਹਾਂ ਪਹਿਲਾਂ, ਵਿਕਾਸ ਬਹੁਤ ਕੀਤਾ, ਉਦੋਂ ਬਾਅਦ ਕੋਈ ਏਡਾ ਵਿਕਾਸ ਨਹੀਂ ਹੈਗਾ। ਅਸੀਂ ਤਾਂ ਆਪਣੇ ਵਿਕਾਸ ਦੇ ਤੇ ਆਪਣੇ ਭਾਈਚਾਰੇ ਦੇ ਨਾਂ ਤੇ ਵੋਟ ਮੰਗਣ ਦੇ, ਆਪਣੀ ਪਾਰਟੀ ਦੇ ਨਾਂ ਤੇ। ਉਹ ਇੱਟਾਂ ਗਲੀਆਂ ਨਾਲੀਆਂ ਨੂੰ ਛੱਡ ਕੇ ਪਹਿਲਾਂ ਗਰੀਬਾਂ ਦੀ ਬਾਂਹ ਫੜੀ ਜਾਏਗੀ। ਜਿਹੜੇ ਲੋਕਾਂ ਨਾਲ ਲੋਕ ਤੁਰਦੇ ਨਹੀਂ, ਉਹਨਾਂ ਨਾਲ ਤੁਰਾਂਗੇ ਅਸੀਂ। ਜਿਹਨਾਂ ਦੇ ਕੰਮ ਨਹੀਂ ਹੁੰਦੇ, ਪੈਨਸ਼ਨਾਂ, ਰਾਸ਼ਨ ਕਾਰਡ ਜਿਹੜੇ ਕੱਟੇ ਗਏ ਆ, ਕਣਕ ਨਹੀਂ ਮਿਲਦੀ, ਇਹੋ ਜਿਹੇ ਕੰਮ ਪਹਿਲ ਦੇ ਆਧਾਰ ਤੇ ਹੋਣਗੇ।
ਮੇਰਾ ਨਾਮ ਮਨਦੀਪ ਕੌਰ ਹੈ। ਮੇਰਾ ਪਿੰਡ ਚੱਕ ਰਾਈਆਂ। ਬਹੁਤ ਵਧੀਆ, ਹਰ ਨਾਗਰਿਕ ਨੂੰ ਆਪਣੀ ਵੋਟ ਦੇ ਅਧਿਕਾਰ ਦਾ ਜਿਹੜਾ ਆ ਉਹ ਜੋ ਵ- ਵਰਤੋਂ ਕਰਨੀ ਚਾਹੀਦੀ ਹੈ, ਕਿਉਂਕਿ ਸਾਡਾ ਹੱਕ ਬਣਦਾ ਅਸੀਂ ਆਪਣੀ ਪਸੰਦ ਦੀ ਸਰਕਾਰ ਚੁੱਕ ਕੇ ਜਿਸ ਤਰ੍ਹਾਂ ਦਾ ਸਾਨੂੰ ਪਿੰਡਾਂ ਵਿੱਚ, ਸ਼ਹਿਰਾਂ ਵਿੱਚ ਵਿਕਾਸ ਚਾਹੀਦਾ ਉਹ ਕਰੀਏ। ਜਿਸ ਤਰ੍ਹਾਂ ਕਿ ਅੱਜ ਬਲਾਕ ਸੰਮਤੀ ਦੀਆਂ, ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਹੋ ਰਹੀਆਂ ਨੇ, ਅਸੀਂ ਆਪਣੀ ਵੋਟ ਦਾ ਅਧਿਕਾਰ ਸਾਨੂੰ ਸਭ ਨੂੰ ਮਿਲਿਆ ਹੋਇਆ ਹੈ। ਅਠਾਰਾਂ ਸਾਲ ਤੋਂ ਲੈ ਕੇ ਹਰ ਨਾਗਰਿਕ ਨੂੰ ਆਪਣੀ ਵੋਟ ਦੇ ਅਧਿਕਾਰ ਦਾ ਹੱਕ ਬਣਦਾ ਤੇ ਇਹਦੀ ਵਰਤੋਂ ਵੀ ਜ਼ਰੂਰ ਕਰਨੀ ਚਾਹੀਦੀ ਹੈ ਤੇ ਆਪਣੀ ਪਸੰਦ ਦੀ ਸਰਕਾਰ ਚੁੱਕ ਕੇ ਤੇ ਵਿਕਾਸ ਦੀ ਉਮੀਦ ਪੂਰੀ ਪੂਰੀ। ਤੇ ਜੀ ਅਜੇ ਤੱਕ ਸਾਡੇ ਪਿੰਡਾਂ ਦੀਆਂ ਸੜਕਾਂ ਨਾਲੀਆਂ ਦਾ ਜੋ ਹਾਲ ਆ, ਇਹ ਵੇਖੋ, ਇਹ ਇਹ ਸਰਕਾਰਾਂ ਨੂੰ ਇਹਨਾਂ ਚੀਜ਼ਾਂ ਵੱਲ ਧਿਆਨ ਦੇਣਾ ਚਾਹੀਦਾ। ਵੱਧ ਤੋਂ ਵੱਧ ਬੱਚਿਆਂ ਦੀਆਂ ਵਿੱਦਿਆ ਵੱਲ ਧਿਆਨ ਦਿੱਤਾ ਜਾਣਾ ਚਾਹੀਦਾ। ਸਿੱਖਿਆ ਪ੍ਰਣਾਲੀ ਵਿੱਚ ਸੁਧਾਰ ਹੋਣੇ ਚਾਹੀਦੇ ਨੇ, ਬੱਚਿਆਂ ਤੇ ਵਰਕਲੋਡ ਨਾ ਪਾਇਆ ਜਾਏ, ਉਹਨਾਂ ਦੀ ਸਿੱਖਿਆ ਪ੍ਰਣਾਲੀ ਵਿੱਚ ਸੁਧਾਰ ਕੀਤੇ ਜਾਣ। ਇਹ ਸਰਕਾਰਾਂ ਨੂੰ ਇਹਨਾਂ ਚੀਜ਼ਾਂ ਵੱਲ ਧਿਆਨ ਦੇਣਾ ਚਾਹੀਦਾ ਹੈ। ਫਿਲਹਾਲ ਮੇਰੇ ਇਸ ਚੱਕ ਰਾਈਆਂ ਪਿੰਡ ਵਿੱਚ ਤੇ ਕੋਈ ਖੇਡ ਸਟੇਡੀਅਮ ਮੈਂ ਦੇਖਿਆ ਨਹੀਂ ਆ, ਤੇ ਇਹਨਾਂ ਖੇਡ ਸਟੇਡੀਅਮ ਬਣਨਗੇ ਤੇ ਬੱਚੇ ਮੈਨੂੰ ਲੱਗਦਾ ਹੈ ਕਿ ਇਹਨਾਂ ਖੇਡਾਂ ਵੱਲ ਜਾਣਗੇ, ਨਸ਼ਿਆਂ ਤੋਂ ਦੂਰ ਹੋਣਗੇ ਤੇ ਖੇਡਾਂ ਨਾਲ ਜਿਹੜੀ ਉਹ ਜੁੜਨਗੇ। ਮੈਨੂੰ ਕੁਝ ਖਾਸ ਪਤਾ ਨਹੀਂ ਹੈਗਾ ਇਸ ਪਿੰਡ।